ਆ ਐਕਟਰਾਂ ਦੀ, ਗਾਇਕਾਂ ਦੀ। ਆਹ ਸੇਵਾ ਸਾਡੇ ਅੱਜ ਕਿਹੜੇ ਬੱਚੇ ਨੂੰ ਪਸੰਦ ਹੈ? ਕੋਈ ਚੰਗੀ ਕਿਸਮਤ ਵਾਲਾ ਨਿਕਲਦਾ, ਨਹੀਂ ਤਾਂ ਸਾਰੇ ਅਸੀਂ ਫੋਨਾਂ ਨੇ ਤਾਂ ਜਮੀ ਕਸਰ ਕੱਢਤੀ, ਰਹਿੰਦਾ ਖੂੰਹਦਾ ਜਿਹੜਾ ਮਾੜਾ ਮੋਟਾ ਕੁਝ ਚੰਗਿਆਈ ਸੀ ਉਹ ਵੀ ਖੋਹ ਲਈ। ਸੋ ਇਸ ਕਰਕੇ ਭਾਈ ਅਸੀਂ ਗੁਰੂ ਗੋਬਿੰਦ ਸਿੰਘ ਦੇ ਧੀਆਂ ਪੁੱਤਰ ਬਣੀਏ, ਅੰਮ੍ਰਿਤ ਛਕੀਏ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬਾਣੇ ਦੇ ਧਾਰਨੀ ਬਣੀਏ। ਲੋਕ ਬੜਾ ਕੁਝ ਸੰਸਾਰ ਅੱਜ ਹਰ ਬੰਦਾ ਆਪਣਾ ਆਪਣਾ ਪ੍ਰਚਾਰ ਕਰ ਰਿਹਾ ਹੈ। ਕੋਈ ਕਹਿੰਦਾ ਅੰਮ੍ਰਿਤ ਛਕ ਕੇ ਕੀ ਫਾਇਦਾ, ਕੇਸ ਦਾੜ੍ਹੀਆਂ ਰੱਖੇ ਨੇ, ਕਿਰਪਾਨਾਂ ਵੀ ਪਾਈਆਂ ਨੇ। ਕੋਈ ਕਹਿੰਦਾ ਨਿਤਨੇਮ ਕਰਨ ਦਾ, ਰੋਜ਼ ਬਾਣੀ ਪੜ੍ਹਨ ਦਾ ਕੀ ਫਾਇਦਾ। ਕੋਈ ਕਹਿੰਦਾ ਰੋਜ਼ ਗੁਰਦੁਆਰੇ ਜਾਣ ਦਾ ਕੀ ਫਾਇਦਾ, ਕਾਟੀ ਮਾਰੀਏ ਇਹੋ ਜਿਹੇ ਬੰਦਿਆਂ ਦੇ ਵੀ ਸਾਨੂੰ ਨਹੀਂ।